ਅਸੀਂ ਬਹੁਤ ਘੱਟ ਅਪੀਲ ਕਰਦੇ ਹਾਂ, ਪਰ ਅੱਜ ਅਪੀਲ ਕਰ ਰਹੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣਾ ਹਿੱਸਾ ਪਾਓ ਇਸ ਸੇਵਾ ਦੇ ਵਿੱਚ, ਤਾਂ ਕਿ ਇਹ ਵੀਡੀਓ ਕਿਸੇ ਸੰਸਥਾ ਤੱਕ ਪਹੁੰਚ ਸਕੇ, ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ, ਕਿਉਂਕਿ ਸਕਰੀਨ ਦੇ ਉੱਤੇ ਤੁਸੀਂ ਜਿਹੜੀ ਵੀਰ ਦੀ ਤਸਵੀਰ ਦੇਖ ਰਹੇ ਹੋ,
ਪਿੱਛੋਂ ਆਇਆ ਗੋਲਾ ਲੱਤ ਤੇ ਡਿੱਗ ਕੇ ਫਟ ਗਿਆ, ਲੱਤ ਟੁੱਟ ਗਈ ਹੈ ਵੀਰੇ।
ਇਹ ਘਰ ਦਾ ਇਕੱਲਾ ਇਕੱਲਾ ਬੇਟਾ ਹੈ। ਇਹਦੇ ਫਾਦਰ ਦੀ ਵੀ ਡੈਥ ਹੋ ਗਈ ਤੇ ਅੱਜ ਹੀ ਕਮਾ ਕੇ ਅੱਜ ਹੀ ਖਾਣ ਵਾਲਾ, ਨਾ ਇਹਨਾਂ ਦੇ ਕੋਲੇ ਜ਼ਮੀਨ, ਸਭ ਤੋਂ ਵੱਡੀ ਗੱਲ ਨਾ ਕੋਈ ਜ਼ਮੀਨ ਆ, ਪਰ ਫਿਰ ਵੀ ਪੰਜਾਬ ਖਾਤਰ ਕਿਸਾਨਾਂ ਦੀ ਸੇਵਾ ਲਈ ਸ਼ੰਭੂ ਬੈਰੀਅਰ ਪਹੁੰਚੇ, ਉੱਥੇ ਸੇਵਾ ਕਰ ਰਹੇ ਸੀਗੇ। ਲੱਤ ਦੇ ਕੋਲ ਆ ਕੇ ਬੰਬ ਫਟਿਆ, ਲੱਤ ਦੋ ਥਾਂ ਤੋਂ ਫ੍ਰੈਕਚਰ ਹੋ ਗਈ। ਅੱਜ ਇਸ ਬਾਈ ਦਾ ਆਪਰੇਸ਼ਨ ਚੱਲ ਰਿਹਾ ਹੈ, ਪੈਸੇ ਵੀ ਨਹੀਂ ਨੇ। ਜੇ ਤੁਸੀਂ ਮਦਦ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਬਾਈ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਨੰਬਰ ਦੇ ਉੱਤੇ ਫੋਨ ਕਰੋ ਜੀ। ਬੇਸ਼ੱਕ ਤੁਸੀਂ ਜੇ ਮਦਦ ਨਹੀਂ ਕਰ ਸਕਦੇ, ਇੱਕ ਵਾਰ ਹਾਲ ਜ਼ਰੂਰ ਪੁੱਛਿਓ, ਕਿਉਂਕਿ ਵੀਰ ਦਾ ਹੌਸਲਾ ਚੜ੍ਹਦੀ ਕਲਾ 'ਚ ਹੋ ਜਾਊਗਾ। ਇਸ ਵੇਲੇ ਬਹੁਤ ਮਨ ਵੀ ਟੁੱਟਿਆ ਹੋਣਾ ਬਾਈ ਦਾ, ਹੈ ਨਾ? ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਵੀ ਕਿਵੇਂ ਪਹੁੰਚੇ। ਵੀਰੇ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਾਤਸ਼ਾਹ, ਅਸੀਂ ਨਾ ਇੱਦਾਂ ਕਿ ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਆ ਜੀ, ਪੱਟੀ ਸ਼ਹਿਰ ਤੋਂ, ਤੇ ਅਸੀਂ ਉੱਥੋਂ ਚੱਲ ਕੇ ਆ ਰਹੇ ਸੀ ਸਾਰੇ ਦੋਸਤ ਕਿ ਸੇਵਾ ਕਰਦੇ ਹਾਂ ਜਾ ਕੇ ਜੀ। ਅਸੀਂ ਸੇਵਾ ਕਰਨ ਲਈ ਆਏ ਸੀ ਤੇ ਸਾਡਾ ਯਾਰ ਦੋਸਤ ਇੱਕ ਲੁਧਿਆਣੇ ਤੋਂ ਸੀਗਾ ਜੀ ਨਾਲ, ਤੇ ਅਸੀਂ ਉਹਨੂੰ ਕਾਲ ਕੀਤੀ, ਮੈਂ ਨਾਲ ਦਿਆਂ ਨੂੰ ਕਿਹਾ ਕਿ ਕਾਲ ਕਰਕੇ ਉਹਨੂੰ ਵੀ ਨਾਲ ਲੈ ਜਾਈਏ। ਤੇ ਅਸੀਂ ਉਹਨੂੰ ਕਾਲ ਕੀਤੀ, ਉਹਨੂੰ ਅਸੀਂ ਪਹਿਲੀ ਕਾਲ ਕੀਤੀ, ਕਹਿੰਦਾ ਹਾਂਜੀ ਚਲੇ ਜਾਵਾਂਗਾ ਮੈਂ, ਕੋਈ ਗੱਲ ਨਹੀਂ। ਉਹ ਆਇਆ ਸਾਡੇ ਨਾਲ, ਉੱਥੋਂ ਆਇਆ ਚੱਲ ਕੇ। ਜਲ ਦੀ ਸੇਵਾ ਕਰ ਰਹੇ ਸੀਗੇ ਅਸੀਂ, ਜਲ ਦੀ ਸੇਵਾ ਕਰ ਰਹੇ ਸੀਗੇ ਤੇ ਉੱਧਰੋਂ ਅਚਾਨਕ ਪਤਾ ਨਹੀਂ ਲੱਗਾ, ਯਕਦਮ ਉੱਧਰਲੀ ਸਰਕਾਰਾਂ ਨੇ ਕਿ ਫੈਰ ਸੁੱਟਣੇ ਸ਼ੁਰੂ ਕੀਤੇ, ਬੰਬ ਗੋਲੇ ਸੁੱਟੇ, ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕੀਤੇ ਉਹਨਾਂ। ਤੇ ਸਾਡੇ ਉਹ ਲੁਧਿਆਣੇ ਦਾ ਵੀਰ ਆ ਜਿਹੜਾ, ਉਹਦਾ ਕੋਈ ਮਾਂ, ਉਹਦਾ ਮਾਂ ਇਕੱਲੀ ਹੈ, ਪਿਓ ਨਹੀਂ ਉਹਦਾ ਹੈ, ਨਾ ਕੋਈ ਭੈਣ ਨਾ ਕੋਈ ਭਰਾ ਵਾ, ਇਕੱਲਾ ਇਕੱਲਾ ਘਰ ਦਾ। ਹਾਂਜੀ, ਨਾ ਹੀ ਉਹਦੀ ਕੋਈ ਜ਼ਮੀਨ ਹੈ, ਸਿਰਫ ਆਪਣੀ ਇਮਾਨਦਾਰੀ ਦੇ ਕਰਕੇ ਆਇਆ ਸੀਗਾ। ਹਾਂਜੀ, ਜ਼ਮੀਰ ਉਹਦਾ ਜਾਗਿਆ ਸੀਗਾ ਤੇ ਉਹ ਜ਼ਮੀਰ ਦਾ ਕਰਕੇ ਆਇਆ ਸੀਗਾ ਸਾਡੇ ਨਾਲ। ਸਾਡੇ ਜ਼ਮੀਰ ਜਾਗਦੇ ਆ, ਅਸੀਂ ਤਾਂ ਕਰਕੇ ਆਏ ਸੇਵਾ ਕਰਨ ਕਿ ਜੇ ਇੰਨੇ ਬਜ਼ੁਰਗ ਲੋਕ ਜਾ ਰਹੇ ਤੇ ਸਾਨੂੰ ਨੌਜਵਾਨਾਂ ਨੂੰ ਕੀ ਹੋਇਆ ਜੀ। ਅਸੀਂ ਉੱਥੋਂ ਚੱਲ ਕੇ ਆਏ, ਅਸੀਂ ਸੇਵਾ ਕਰ ਰਹੇ ਸੀਗੇ, ਸੇਵਾ ਕਰਦੇ ਪਏ ਤੇ ਉੱਧਰੋਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਜੀ। ਅੱਥਰੂ ਗੈਸ ਦੇ ਜਦੋਂ ਗੋਲੇ ਸੁੱਟੇ ਗਏ ਬਾਈ ਜੀ, ਤੇ ਸਾਡੇ ਨੌਜਵਾਨ ਦੇ ਹੱਥਾਂ ਵਿੱਚ ਬੋਤਲਾਂ ਸੀਗੀਆਂ, ਜਦੋਂ ਬੋਤਲਾਂ ਸੀਗੀਆਂ ਉਹਦੇ ਹੱਥ ਵਿੱਚ ਤੇ ਉਹ ਪਾਣੀ ਪਿਆ ਰਿਹਾ ਗਿਆ ਸਾਰਿਆਂ ਨੂੰ। ਯਕਦਮ ਪਿੱਛੋਂ ਗੋਲਾ ਆਇਆ ਜੀ, ਗੋਲਾ ਉਸਦੇ ਪੈਰ ਦੇ ਉੱਤੇ ਵੱਜਣ ਕਾਰਨ ਉਹਦੇ ਨਾਲ ਲੱਤ ਦੀ ਹੱਡੀ ਫ੍ਰੈਕਚਰ ਹੋ ਗਈ, ਦੋ ਥਾਂ ਤੋਂ ਹੱਡੀ ਫ੍ਰੈਕਚਰ ਹੋ ਗਈ ਆ ਜੀ। ਅਸੀਂ ਇਸ ਕਰਕੇ ਇੱਥੇ ਬੈਠੇ ਸਾਰੇ ਟੈਨਸ਼ਨ ਦੇ ਵਿੱਚ ਇਹ ਸੀਗੇ ਕਿ ਇਹ ਤੇ ਮਤਲਬ ਕਿ ਇਕੱਲਾ ਇਕੱਲਾ, ਮਤਲਬ ਕਿ ਕਮਾਉਣ ਵਾਲਾ ਤੇ ਖਾਣ ਵਾਲਾ ਜੀ, ਕਮਾਉਂਦਾ ਤੇ ਖਾਂਦਾ ਤੇ ਮਾਂ ਨੂੰ ਖਵਾਉਂਦਾ ਜੀ। ਤੇ ਇਸ ਕਰਕੇ ਅਸੀਂ ਟੈਨਸ਼ਨ 'ਚ ਆ, ਅਸੀਂ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸੀਗੇ, ਆਪਾਂ ਆਪਣੇ ਜਿਹੜੇ ਯਾਰ ਦੋਸਤ ਹੈ ਬਾਹਰ ਵੀ ਆ ਕੋਈ, ਉਹਨਾਂ ਨੂੰ ਆਪਾਂ ਅਪੀਲ ਕਰਾਂਗੇ ਥੋੜ੍ਹੇ ਬਾਦਿਆਂ ਨੂੰ ਕਿ ਸਾਡੇ ਵੀਰ ਦੀ ਮਦਦ ਕੀਤੀ ਜਾਵੇ। ਇਹ 6 ਮਹੀਨੇ ਤੇ ਮੰਜੇ ਤੇ ਬੈਠ ਗਿਆ ਵੀਰ ਜੀ, ਇਹ
ਡਾਕਟਰ ਕੀ ਕਹਿੰਦੇ ਨੇ? ਕਿਉਂਕਿ ਫ੍ਰੈਕਚਰ ਜ਼ਿਆਦਾ ਹੈਗਾ, 6-7 ਮਹੀਨੇ ਰਿਕਵਰ ਕਰਨ ਨੂੰ ਤਾਂ ਲੱਗ ਜਾਣਗੇ।
ਹਾਂਜੀ, ਡਾਕਟਰ ਸਾਹਿਬ ਨੇ ਕਿਹਾ ਕਿ ਹੁਣ ਇੱਕ ਉਹਦਾ ਆਪਰੇਟ ਹੋ ਰਿਹਾ ਜੀ, ਇੱਕ ਆਪਰੇਟ ਹੋ ਰਿਹਾ ਤੇ ਡਾਕਟਰ ਸਾਹਿਬ ਕਹਿੰਦੇ ਇੱਕ ਹੁਣ ਹੋਊਗਾ, ਇੱਕ ਦਾ 3 ਦਿਨ ਬਾਅਦ ਹੋਏਗਾ ਜੀ, ਤੇ 3 ਦਿਨ ਬਾਅਦ ਹੋਏਗਾ ਇਹਦਾ ਆਪਰੇਟ, ਦੋ ਆਪਰੇਟ ਹੋਣਗੇ। ਫਿਰ ਆਪਰੇਟ ਤੋਂ ਬਾਅਦ ਸਾਨੂੰ ਜਦੋਂ ਵੀ ਇਹ ਛੁੱਟੀ ਦੇਣਗੇ, ਅਸੀਂ ਉਸ ਨੌਜਵਾਨ ਨੂੰ ਆਪਣੇ ਉਸਦੇ ਘਰੇ ਨਹੀਂ, ਮਤਲਬ ਕਿ ਆਪਣੇ ਯਾਰ ਦੋਸਤ ਦੇ ਘਰ ਦੇ ਵਿੱਚ ਛੱਡਾਂਗੇ ਪਹਿਲੋਂ।
ਬਿਲਕੁਲ, ਦਵਾਈਆਂ ਵੀ ਬਾਈ ਬਹੁਤ ਮਹਿੰਗੀਆਂ ਹੋਣੀਆਂ ਹੈਗੀਆਂ ਕਿਉਂਕਿ ਹੁਣ ਤੱਕ।
ਹਾਂਜੀ, ਦਵਾਈਆਂ ਵੀ ਵੀਰੇ ਬਹੁਤ ਜ਼ਿਆਦੀਆਂ ਮਹਿੰਗੀਆਂ ਹੈਗੀਆਂ ਜੀ। ਬਾਕੀ ਹੈ ਕਿ ਅਸੀਂ ਇਹਨੂੰ ਆਪਣੇ ਸ਼ਹਿਰ 'ਚ ਹੀ ਲੈ ਜਾਣਾ, ਯਾਰ ਦੋਸਤ ਦੇ ਘਰ 'ਚ ਲੈ ਜਾਣਾ।
ਬਿਲਕੁਲ। ਹਰਪ੍ਰੀਤ ਬਾਈ, ਤੁਸੀਂ ਤਾਂ ਆਪਣੇ ਘਰੇ ਚੀਜ਼ਾਂ ਝੱਲੀਆਂ ਨੇ, ਤੁਹਾਡੇ ਫਾਦਰ ਦੀ ਡੈਥ ਹੋਈ ਇਸੇ ਅੰਦੋਲਨ 'ਚ। ਜਦੋਂ ਘਰ 'ਚ ਕਮਾਉਣ ਵਾਲਾ ਕੋਈ ਨਾ ਹੋਵੇ, ਜਦੋਂ ਪਿਓ ਦਾ ਸਾਇਆ ਵੀ ਸਿਰ ਤੋਂ ਉੱਠ ਜਾਵੇ, ਜ਼ਮੀਨ ਵੀ ਪੱਲੇ ਕੁਛ ਨਹੀਂ, ਤੇ ਐਡਾ ਵੱਡਾ ਨੁਕਸਾਨ ਸਰੀਰ ਦਾ, ਦੋ ਪਾਸਿਓਂ ਫ੍ਰੈਕਚਰ ਹੋ ਜਾਵੇ, ਘਰ ਦਾ ਤਾਂ ਬਹੁਤ ਔਖਾ ਹੋ ਜਾਵੇ।
ਬਹੁਤ ਜ਼ਿਆਦਾ ਔਖਾ ਹੁੰਦਾ ਜੀ। ਇਹ ਵੀ ਵਿਚਾਰਾ ਇਕੱਲੀ ਮਾਂ ਦਾ ਪੁੱਤ ਆ, ਪਿਓ ਇਹਦਾ ਹੈ ਨਹੀਂ। ਅਤੇ ਹੁਣ ਸਾਡੇ ਵੀ ਹਾਲਾਤ ਉਹੀ ਨੇ ਕਿ ਮੈਂ ਵੀ ਰੋਜ਼ ਫੈਕਟਰੀ 'ਚ ਲੱਗ ਕੇ ਕੰਮ ਕਰਨੇ ਵਾਲਾ, ਅਤੇ ਮੈਂ ਫਿਰ ਵੀ ਇਹੀ ਸੋਚ ਕੇ ਤੁਰਦਾ ਕਿ ਭਾਈ ਕੰਮ ਤਾਂ ਮੈਂ ਸਾਰੀ ਜ਼ਿੰਦਗੀ ਕਰਨੇ ਹੀ ਨੇ, ਜਦੋਂ ਲੋਕਾਂ ਨੂੰ ਲੋੜ ਆ ਖੜ੍ਹਨ ਦੀ ਉਦੋਂ ਮੈਂ ਨਾਲ ਖੜ੍ਹਨ ਦੀ ਹਿੰਮਤ ਰੱਖਦਾ, ਖੜ੍ਹਦਾ ਵੀ ਆ। ਅਤੇ ਇਹ ਬਹੁਤ ਜ਼ਿਆਦਾ ਜਿਵੇਂ ਵੀ ਆਪਣੇ ਬਜ਼ੁਰਗ ਨੇ, ਕਈਆਂ ਕੋਲ ਜ਼ਮੀਨ ਬਹੁਤ ਘੱਟ ਆ, ਕਈ ਜਮਾਂ ਹੀ ਬੇਜ਼ਮੀਨੇ ਨੇ ਨੌਜਵਾਨ ਬਜ਼ੁਰਗ, ਇਹ ਬਹੁਤ ਬੁਰੇ ਹਾਲਤ 'ਚ ਪਏ ਨੇ ਅੱਜ।
ਬਾਈ ਨੇ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ ਵੀਰੇ, ਇਹਨਾਂ ਦਾ ਨਾਮ ਪੂਰਾ ਵੈਸੇ?
ਇਹ ਅੰਮ੍ਰਿਤਪਾਲ ਸਿੰਘ ਹੈ, ਲੁਧਿਆਣੇ ਤੋਂ ਰਹਿਣ ਵਾਲਾ ਵਾ ਜੀ। ਹਾਂਜੀ, ਲੁਧਿਆਣੇ ਤੋਂ ਰਹਿਣ ਵਾਲਾ ਹੈ ਅੰਮ੍ਰਿਤਪਾਲ ਸਿੰਘ, ਸਾਡਾ ਫਰੈਂਡ ਹੈ, ਬਹੁਤ ਕਲੋਜ਼ ਫਰੈਂਡ।
ਬਿਲਕੁਲ, ਅੰਮ੍ਰਿਤਪਾਲ ਦੀ ਜੇ ਤੁਸੀਂ ਮਦਦ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਬਾਈ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਨੰਬਰ ਦੇ ਉੱਤੇ ਫੋਨ ਕਰੋ ਜੀ। ਬੇਸ਼ੱਕ ਤੁਸੀਂ ਜੇ ਮਦਦ ਨਹੀਂ ਕਰ ਸਕਦੇ, ਇੱਕ ਵਾਰ ਹਾਲ ਜ਼ਰੂਰ ਪੁੱਛਿਓ, ਕਿਉਂਕਿ ਵੀਰ ਦਾ ਹੌਸਲਾ ਚੜ੍ਹਦੀ ਕਲਾ 'ਚ ਹੋ ਜਾਊਗਾ। ਇਸ ਵੇਲੇ ਬਹੁਤ ਮਨ ਵੀ ਟੁੱਟਿਆ ਹੋਣਾ ਬਾਈ ਦਾ, ਹੈ ਨਾ, ਕਿਉਂਕਿ ਘਰ ਦੀ ਫਿਕਰ ਹੋ ਰਹੀ ਆ ਉਹਨੂੰ।
ਅਸੀਂ ਉਹਦੇ ਘਰ ਦੇ ਮਤਲਬ ਕਿ ਮਾਂ ਨੂੰ ਵੀ ਹਾਲੇ ਤੱਕ ਦੱਸਿਆ ਤੱਕ ਨਹੀਂ ਆ ਕਿ ਇਹ ਤੁਹਾਡੇ ਬੇਟੇ ਦੇ ਮਤਲਬ ਕਿ ਇੱਦਾਂ ਫ੍ਰੈਕਚਰ ਹੋ ਗਈ, ਲੱਤ ਡੈਮੇਜ ਹੋ ਗਈ।
ਤੁਹਾਡੇ ਵੀ ਮਨ 'ਚ ਹੋਊਗਾ ਕਿ ਅਸੀਂ ਉਹਨੂੰ ਲੈ ਕੇ ਆਏ ਸੀ, ਚੱਲ ਸੇਵਾ ਕਰਨ ਚੱਲਦੇ ਹਾਂ, ਐਡਾ ਵੱਡਾ ਨੁਕਸਾਨ ਹੋ ਗਿਆ, ਉਹਦੀ ਮੰਮੀ ਨੂੰ ਫੇਸ ਕਿਵੇਂ ਕਰੋਗੇ?
ਹਾਂਜੀ, ਅਸੀਂ ਆਪ ਵੀ ਕੀ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਫੇਸ ਕਰਨਾ ਉਸਦੀ ਮਾਂ ਨੂੰ, ਬਜ਼ੁਰਗ ਮਾਂ ਵਾ ਜੀ, ਉਸ ਦਾ ਤੇ ਪਹਿਲੋਂ ਵੀ ਹੌਸਲਾ ਕਿ ਟੁੱਟੇ ਹੋਏ ਆ ਕਿ ਨਾ ਉਹਦੀ ਧੀ ਹੈ ਜੀ, ਨਾ ਉਹਦਾ ਇੱਕੋ ਇੱਕ ਪੁੱਤ ਆ, ਨਾ ਉਹਦਾ ਹਸਬੈਂਡ ਹੈ, ਕੱਲਾ ਕੱਲੀ ਉਹਦੀ ਮਾਂ ਵਾ ਜੀ।
ਬਿਲਕੁਲ ਪੰਜਾਬੀਓ, ਮੋਰਚਾ ਲੱਗਾ ਹੋਇਆ ਹੈ ਸ਼ੰਭੂ ਬੈਰੀਅਰ ਤੇ, ਐਮਐਸਪੀ ਦੀ ਲੜਾਈ ਹੈ ਤੇ ਇਸ ਲੜਾਈ ਦੇ ਵਿੱਚ ਸਾਡਾ ਪੰਜਾਬ ਦਾ ਕਾਫੀ ਨੁਕਸਾਨ ਜਾਨੀ ਹੋ ਰਿਹਾ, ਮਾਲੀ ਹੋ ਰਿਹਾ। ਤਾਂ ਵੀਡੀਓ ਤੁਸੀਂ ਦੇਖੀ, ਬਾਈ ਦੀ ਤਸਵੀਰ ਵੀ ਦੇਖੀ, ਗੁਰਸਿੱਖ ਹੈ, ਪੰਜਾਬ ਦੀ ਗੱਲ ਕਰਨ ਵਾਲਾ ਮੁੰਡਾ ਹੈ, ਪੰਜਾਬ ਦੇ ਲਈ ਲੜਦੀ ਲੜਾਈ ਦੇ ਵਿੱਚ ਐਡੇ ਵੱਡੇ ਪੱਧਰ ਤੇ ਜ਼ਖਮ ਉਹ ਆਪਣੇ ਸਰੀਰ ਤੇ ਝੱਲ ਰਿਹਾ ਹੈ, ਇਹਦੀ ਮਦਦ ਜ਼ਰੂਰ ਕੀਤੀ ਜਾਵੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।